ਸਭ ਤੋਂ ਪਹਿਲਾਂ ਮੈਂ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਤੇ ਦਸਾਂ ਗੁਰੂਆਂ ਦਾ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ। ਉਹਨਾਂ ਦਾ ਦਿੱਤਾ ਅਸ਼ੀਰਵਾਦ ਸਦਕਾ ਇੱਕ ਛੋਟਾ ਜਿਹਾ ਕਸਬਾ ਬੇਗੋਵਾਲ ਅੱਜ ਮਲਟੀਪਲ ਜਿਹਦਾ ਨਾਮ ਬੋਲ ਰਿਹਾ। ਤੁਹਾਨੂੰ ਮਾਣ ਹੋਣਾ ਚਾਹੀਦਾ ਬੇਗੋਵਾਲ ਨੂੰ ਕਿ ਆਪਾਂ ਮਲਟੀਪਲ ਚ MJF ਚ ਪਹਿਲੇ ਨੰਬਰ ਤੇ, ਕਲੱਬਾਂ ਚ ਪੂਰੇ ਇੰਡੀਆ 'ਚ ਚੌਥੇ ਨੰਬਰ ਤੇ, ਇਹ ਵੀ ਪਹਿਲੀ ਵਾਰੀ ਹੈ। ਇਹ ਸਾਰਾ ਇਹ ਤੁਹਾਡਾ ਜਿਹੜਾ ਤੁਸੀਂ ਬੇਗੋਵਾਲੀਆਂ ਨੇ ਜਾਂ ਸਾਰਿਆਂ ਨੇ ਪਿਆਰ ਦਿੱਤਾ ਨਾ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਮੈਂ ਕਿੱਦਾਂ ਧੰਨਵਾਦ ਕਰ ਸਕਾਂ। ਮੇਰੇ ਤੇ ਜ਼ਿੰਦਗੀ, ਜਿੰਨੇ ਤੱਕ ਮੇਰੀ ਜ਼ਿੰਦਗੀ ਹੈ, ਮੈਂ ਤੁਹਾਡਾ ਸਦਾ ਹੀ ਰਿਣੀ ਰਹਾਂਗਾ। ਪਰਮਾਤਮਾ ਕਰੇ ਇਸ ਤਰ੍ਹਾਂ ਹੀ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਾਂਦਾ ਰਹੇ। ਮੇਰਾ ਇੱਕੋ ਹੀ, ਮੈਂ ਜਦੋਂ ਲਾਇਨ ਕਲੱਬ ਵਿੱਚ ਆਇਆ ਸੀ, ਅੱਜ 8-9 ਸਾਲ ਹੋਏ ਨੇ, ਮੇਰੀ ਮਨ ਦਾ ਇੱਕੋ ਹੀ ਸ਼ੌਂਕ ਹੈ ਕਿ ਮੈਂ ਜ਼ਿੰਦਗੀ 'ਚ ਲੋੜਵੰਦ ਪਰਿਵਾਰਾਂ ਵਾਸਤੇ ਜਿੰਨਾ ਵੀ ਕਰ ਸਕਾਂ, ਮੈਂ ਓਨਾ ਕਰਾਂ। ਮੈਂ ਅੱਜ ਤੁਹਾਡੇ ਸਾਹਮਣੇ ਵੀ ਵਚਨ ਦਿੰਦਾ, ਚਾਹੇ ਮੈਨੂੰ ਪਰਸਨਲ ਤੌਰ ਤੇ ਕਮਾਈ ਥੋੜ੍ਹੀ ਹੈ, ਚਾਹੇ ਜ਼ਿਆਦਾ ਹੈ, ਮੇਰੇ ਤੱਕ ਜਿੰਨੀ ਉਮਰ ਹੈ, ਜਿੰਨ ਤੱਕ ਉਹ ਸਾਰੀ ਲਾਇਨ ਕਲੱਬ ਤੇ ਲਾਈ ਜਾਏਗੀ, ਸੇਵਾ ਵਾਸਤੇ ਲਾਈ ਜਾਏਗੀ। ਵੀ ਸਿਰਫ ਸੇਵਾ ਵਾਸਤੇ ਆਪਾਂ ਕੰਮ ਕਰਨੇ ਨੇ ਤੇ ਆਪਾਂ ਬੇਗੋਵਾਲ ਦਾ ਨਾਂ ਉੱਚਾ ਕਰਨਾ ਹੈ। ਮੈਂ ਫਿਰ ਤੋਂ ਦੁਬਾਰਾ ਖਾਸ ਕਰਕੇ ਮੈਂ ਆਪਣਾ ਜਿਹੜਾ ਪਿੰਡ ਬੇਗੋਵਾਲ ਦਾ ਕੱਲੇ ਕੱਲੇ ਲਾਇਨ ਮੈਂਬਰ ਦਾ, ਜਿੰਨੇ ਮੇਰੇ ਸਾਰੇ ਕਲੱਬ ਜਿੱਦਾਂ ਮੇਰਾ ਸਾਥ ਦਿੱਤਾ, ਮੇਰੇ ਕੋਲ ਕੋਈ ਲਫ਼ਜ਼ ਨਹੀਂ, ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜੈ ਹਿੰਦ।
ਅਸੀਂ ਅੱਜ ਆਪਣੇ ਗਵਰਨਰ ਸਾਹਿਬ ਸਰਦਾਰ ਰਸ਼ਪਾਲ ਸਿੰਘ ਬੱਚਾਜੀਵੀ ਨੂੰ ਮਲਟੀਪਲ ਦਾ ਚੇਅਰਮੈਨ ਬਣਨ ਦੇ ਮੁਬਾਰਕਬਾਦ ਦੇਣ ਵਾਸਤੇ ਇੱਥੇ ਪਹੁੰਚੇ ਸੀ, ਕਿਉਂਕਿ ਸਾਡੇ ਡਿਸਟ੍ਰਿਕਟ ਗਵਰਨਰ ਸਰਦਾਰ ਰਸ਼ਪਾਲ ਸਿੰਘ ਬੱਚਾਜੀਵੀ ਨੇ ਜੋ ਕਿ ਡਿਸਟ੍ਰਿਕਟ ਨੂੰ ਪਹਿਲੇ ਨੰਬਰ ਤੇ, MJF ਬਣਨ 'ਚ ਪਹਿਲੇ ਨੰਬਰ ਤੇ ਲਿਆਂਦਾ ਜੀ। ਪੂਰਾ ਨਾਂ ਬੇਗੋਵਾਲ ਦਾ ਤੇ ਸਾਡੇ ਮਲਟੀਪਲ 321D ਦਾ ਨਾਂ ਪੂਰੀਆਂ ਬੁਲੰਦੀਆਂ ਤੇ ਲੈ ਕੇ ਗਏ ਨੇ। ਤੇ ਨਾਲ ਹੀ ਮੈਂਬਰਸ਼ਿਪ ਦੇ ਵਿੱਚ ਜਿਸ ਤਰ੍ਹਾਂ ਗਵਰਨਰ ਸਾਹਿਬ ਨੇ ਮਿਹਨਤ ਕੀਤੀ ਏ, ਕੱਲੇ ਕੱਲੇ ਲਾਇਨ ਦੋਸਤ ਨੇ ਵੀ ਇਹਨਾਂ ਦਾ ਸਾਥ ਦਿੱਤਾ ਹੈ। ਮੈਂ ਸਾਰੇ ਹੀ ਲਾਇਨ ਦੋਸਤਾਂ ਦਾ ਤੇ PDG ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਅਸੀਂ ਆਪਣੇ ਗਵਰਨਰ ਸਾਹਿਬ ਦੇ ਨਾਲ ਖੜ੍ਹੇ ਹਾਂ ਦਿਨ ਰਾਤ। ਜਦੋਂ ਵੀ ਸਾਨੂੰ ਆਵਾਜ਼ ਮਾਰਨ, ਆਵਾਜ਼ ਮਾਰਨ ਦੀ ਵੀ ਨਹੀਂ ਲੋੜ, ਜਦੋਂ ਕਿਤੇ ਛੋਟਾ ਜਿਹਾ ਸੰਦੇਸ਼ ਦੇਣਗੇ, ਅਸੀਂ ਇਹਨਾਂ ਦੇ ਨਾਲ ਹਾਂ। ਜੈ।